ਅੰਮ੍ਰਿਤਸਰ ਕਮਿਸ਼ਨਰ ਵੱਲੋਂ ਇਸ ਵੇਲੇ ਬੱਸ ਸਟੈਂਡ ਤੋਂ ਜਿਹੜਾ ਭੰਡਾਰੀ ਪੁਲ, ਉਹਦੇ ਉੱਪਰ ACP Varinder Kumar ji checking ਕਰ ਰਹੇ ਨੇ। ਦੇਖੋ, ਦੇਖ ਸਕਦੇ ਹੋ ਕਿ ਤੁਸੀਂ ਇਸ ਵੇਲੇ ਬੱਚਿਆਂ ਨੂੰ ਵੀ ਜਿਹੜੀ ਮੁਹਿੰਮ ਚੱਲ ਰਹੀ ਹੈ 17 ਸਾਲ ਤੋਂ, ਉਹਦੇ ਨੂੰ ਦੇਖਦੇ ਹੋਏ ਲਾਇਸੈਂਸ ਅਵੇਅਰਨੈਸ ਅਫਸਰਾਂ ਵੱਲੋਂ ਪੂਰੇ ਤਰੀਕੇ ਸਮਝਾਇਆ ਜਾ ਰਿਹਾ।
ਵਿਜੇ ਕੁਮਾਰ।
ਵਿਜੇ ਕੁਮਾਰ
ਜੀ।
ਮੈਂ ACP Varinder Kumar, traffic Amritsar ਤੋਂ। ਮਾਨਯੋਗ CP ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੇ ਟ੍ਰੈਫਿਕ ਨੂੰ ਪੂਰੀ ਜਿਹੜਾ ਬਿਲਕੁਲ ਸੁਚਾਰੂ ਢੰਗ ਨਾਲ ਚੱਲੇ, ਇਸ ਲਈ ਅੱਜ ਇਹ ਰਾਜਗੜ੍ਹ ਦੇ ਉੱਪਰ ਜਿਹੜਾ ਬ੍ਰਿਜ ਆ, ਉੱਥੇ ਨਾਕਾ ਲਗਾਇਆ ਗਿਆ ਕਿ ਜਿਹੜੀ ਓਵਰ ਸਪੀਡ ਗੱਡੀਆਂ ਆ ਰਹੀਆਂ ਇੱਧਰ ਤੋਂ, ਉਹਨਾਂ ਦੇ ਚਲਾਨ ਜਿਹੜੇ ਜੀ ਕੱਟੇ ਜਾ ਰਹੇ ਆ। ਔਰ ਇਹਦੇ ਸਬੰਧ ਦੇ ਵਿੱਚ ਬਕਾਇਦਾ ਹੀ ਅਸੀਂ ਉੱਥੇ ਲਗਾਈ ਗਈ ਹੈ ਦੂਰਬੀਨ ਵਗੈਰਾ, ਜਿਹਦੇ ਨਾਲ ਵੇਖਿਆ ਜਾਂਦਾ ਵਾ, ਰਡਾਰ ਜਿਹਨੂੰ ਕਹਿੰਦੇ ਆ, ਉਹਨੂੰ ਲਗਾਇਆ, ਫਿੱਟ ਕੀਤਾ ਗਿਆ ਵਾ। ਜਿਹੜਾ ਵੀ ਉਹਦੇ ਵਿੱਚ ਆਂਦਾ ਵਾ ਓਵਰ ਸਪੀਡ, ਉਹਦਾ ਆਪਾਂ ਚਲਾਨ ਮੌਕੇ ਦਾ ਕਰ ਰਹੇ ਹਾਂ ਆਨਲਾਈਨ।
ਸ਼ਹਿਰ ਜਿਹੜੇ ਜਵਾਨ ਲੜਕੇ ਲੜਕੀਆਂ ਨੇ ਛੋਟੀ ਉਮਰ ਦੇ, ਕੀ ਕਹਿਣਾ ਜੀ ਉਹਨਾਂ ਨੂੰ, ਸੰਦੇਸ਼ ਕੀ ਹੈ ਜੀ?
ਉਹਨਾਂ ਨੂੰ ਸਾਡੇ ਵੱਲੋਂ ਇਹੋ ਹੀ ਸੰਦੇਸ਼ ਹੈ ਕਿ ਸਰਕਾਰ ਵੱਲੋਂ ਜਿਹੜਾ ਕਿ 18 ਸਾਲ ਤੋਂ ਘੱਟ ਜਿਹੜੇ ਬੱਚੇ ਆ, ਉਹਨਾਂ ਨੂੰ ਟੂ ਵੀਲਰ ਵਾਹਨ ਔਰ ਫੋਰ ਵੀਲਰ ਜਿਹੜੇ ਆ ਬਿਲਕੁਲ ਹੀ ਬੰਦ ਕੀਤੇ ਗਏ ਆ 1 ਅਗਸਤ ਤੋਂ। ਔਰ ਸਾਰਿਆਂ ਨੂੰ ਬੇਨਤੀ ਆ ਕਿ ਉਹ ਆਪਣੇ ਬੱਚਿਆਂ, ਮਾਪਿਆਂ ਨੂੰ ਵੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਵਹੀਕਲ ਨਾ ਦੇਣ। ਜੇਕਰ ਇਹ ਆਉਂਦੇ ਆ ਰੋਡ ਦੇ ਉੱਤੇ ਤੇ ਇਹਨਾਂ ਦਾ ਕਾਨੂੰਨ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇਹ ਸਰ, ਇਹ ਜਿਹੜਾ ਰਡਾਰ ਲੱਗਿਆ ਹੈ, ਸ਼ਹਿਰ 'ਚ ਸਿਰਫ ਇੱਥੇ ਆਪਣਾ ਫਲਾਈਓਵਰ ਤੇ ਹੀ ਲੱਗਾ ਕਿ ਹੋਰ ਵੀ ਕਿਸੇ ਸਾਈਡ ਤੇ ਲੱਗਾ ਹੈ ਕੋਈ?
ਨਹੀਂ, ਇਹ ਮੇਨ ਮੇਨ ਰੋਡ ਤੇ ਲੱਗਦਾ, ਕਿਉਂਕਿ ਓਵਰ ਸਪੀਡ ਤੇ ਉੱਪਰ ਹੀ ਹੁੰਦੀ ਹੈ ਨਾ, ਲੋਕਲ ਤੇ ਹੁੰਦੀ ਨਹੀਂ।
ਜੀ, ਹਾਂਜੀ। ਤੇ ਓਵਰ ਸਪੀਡ ਦਾ ਸਪੀਡ ਲਿਮਿਟ ਕੀ ਹੈਗੀ ਸਰ?
ਇਹਦੀ 50 ਹੈਗੀ ਆ, ਜਿਹੜਾ 50 ਪਲੱਸ ਜਾਏਗਾ ਫਿਰ ਉਹਦਾ ਰਡਾਰ ਦੇ ਵਿੱਚ ਕਾਊਂਟਿੰਗ ਆ ਜਾਂਦੀ ਹੈ।
ਓਕੇ।
ਉਹਦੇ ਕਾਊਂਟਿੰਗ ਦੇ ਮੁਤਾਬਕ ਫਿਰ ਉਹਦਾ ਚਲਾਨ ਕੀਤਾ ਜਾਂਦਾ ਹੈ।
ਚਲਾਨ ਕੱਟਣ ਦੇ ਨਾਲ ਨਾਲ ਸਾਰਿਆਂ ਨੂੰ ਸਮਝਾਇਆ ਵੀ ਜਾ ਰਿਹਾ ਜੀ।
ਬਿਲਕੁਲ ਜੀ, ਇਹਨਾਂ ਨੂੰ ਪੂਰੀ ਹਦਾਇਤ ਕੀਤੀ ਜਾ ਰਹੀ ਹੈ ਕਿ ਓਵਰ ਸਪੀਡ ਨਾ ਚੱਲੋ, ਜਿਹਦੇ ਨਾਲ ਕਿ ਐਕਸੀਡੈਂਟ ਨਾ ਹੋਏ ਕਿਸੇ ਦਾ, ਤੁਹਾਡਾ ਵੀ ਨੁਕਸਾਨ ਹੋ ਸਕਦਾ, ਦੂਸਰਿਆਂ ਦਾ ਵੀ ਨੁਕਸਾਨ ਹੁੰਦਾ।
ਇਕੱਲਾ ਓਵਰ ਸਪੀਡ ਦਾ ਹੀ ਹੋ ਰਿਹਾ ਜਾਂ ਬਾਕੀ ਕਾਲੀ ਫਿਲਮਾਂ ਜਾਂ ਹੋਰ?
ਸਾਰੇ ਦੇ ਚਲਾਨ, ਉਹ ਟ੍ਰੈਫਿਕ ਦੇ ਸਾਰੇ, ਜਿਸ ਤਰ੍ਹਾਂ ਕੋਈ ਸੀਟ ਬੈਲਟ ਨਹੀਂ ਪਹਿਨ ਰਿਹਾ, ਹੈਲਮਟ ਨਹੀਂ ਪਹਿਨ ਰਿਹਾ, ਕਾਲੀ ਫਿਲਮਸ ਹੈ, ਜਾਲੀਆਂ ਲਗਾਈਆਂ ਹੋਈਆਂ ਵਾ, ਇਹ ਸਾਰਿਆਂ ਦੇ ਚਲਾਨ ਕੀਤੇ ਜਾ ਰਹੇ ਆ।